ਕੁਝ ਕੁ ਘੰਟੇ ਬਾਕੀ ਰਹਿ ਗਏ ਡਰਾਅ ਨਿਕਲਣ ਦੇ ਵਿੱਚ। 4x2 Thar ਆ ਜੀ ਪਹਿਲੇ ਇਨਾਮ ਦੇ ਵਿੱਚ। ਚੁਆਇਸ ਦੇ ਵਿੱਚ 4x4 tractor ਆ, ਟਰੈਕਟਰ 4x4 ਜਿਹੜਾ ਮਰਜ਼ੀ ਲੈ ਜਾਓ। ਕੱਲਾ ਕੱਲਾ ਗਿਣਾਉਣ ਲੱਗੇ ਜਿਵੇਂ ਕਿ ਸ਼ਾਮ ਪੈ ਜੂ ਇੱਥੇ। ਇਹਨਾਂ ਦਾ ਕੰਟੈਕਟ ਨੰਬਰ ਹੈਗਾ 9501029181। ਬਾਬਾ ਬ੍ਰਹਮਚਾਰੀ ਜੀ ਦੇ ਸਥਾਨ ਤੇ ਮਿੱਤਰੋ ਸ਼ਾਮ ਨੂੰ 5 ਵਜੇ ਪੜਾਕਾ ਪੈ ਜਾਣਾ। ਲੈ ਵੀ ਮਿੱਤਰੋ, ਘੰਟਿਆਂ ਦੀ ਗੱਲਬਾਤ ਰਹਿ ਗਈ, ਕੁਝ ਕੁ ਘੰਟੇ ਬਾਕੀ ਰਹਿ ਗਏ ਡਰਾਅ ਨਿਕਲਣ ਦੇ ਵਿੱਚ। 113 ਨਾਮ ਨਿਕਲਣੇ ਆ ਤੇ 28 ਤਰੀਕ ਨੂੰ ਮਿੱਤਰੋ ਇੱਕ ਨਹੀਂ, ਦੋ ਨਹੀਂ, ਤਿੰਨ ਡਰਾਅ ਕੱਢਣੇ ਆ ਬਾਈ ਨੇ। 101 ਨਾਮ ਆ, 11 ਨਾਮ ਆ ਤੇ ਜੀਪ ਆ। ਤੇ ਸਾਰੀ ਜਾਣਕਾਰੀ ਬਾਈ ਸੰਦੀਪ ਦਊਗਾ, ਕੀ ਕੀ ਗੱਲਬਾਤ ਆ ਜੀ।
113 ਨਾਮ ਬਾਈ।
ਹਾਂਜੀ।
28 ਜੁਲਾਈ ਨੂੰ ਕੱਢਣੇ ਆ ਬਾਈ ਸ਼ਾਮ ਨੂੰ 5 ਵਜੇ।
ਬਾਬਾ ਬ੍ਰਹਮਚਾਰੀ ਜੀ ਦੇ ਸਥਾਨ ਤੇ ਮਿੱਤਰੋ ਸ਼ਾਮ ਨੂੰ 5 ਵਜੇ ਪੜਾਕਾ ਪੈ ਜਾਣਾ।
ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ ਬਾਈ।
ਹਾਂਜੀ।
ਚੱਕੋ ਫੋਨ ਤੇ ਆਪਣੇ ਕੂਪਨ ਬੁੱਕ ਕਰਾ ਲਓ।
ਠੀਕ ਹੈ।
ਕਿਉਂਕਿ ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਜੇ ਗਵਾਂਢੀਆਂ ਨੂੰ ਥਾਰ ਨਿਕਲੇ, ਹਨਾ।
ਠੀਕ ਹੈ, ਗਵਾਂਢੀਆਂ ਨੂੰ ਥਾਰ ਨਿਕਲੀ। 4x2 Thar ਆ ਜੀ ਪਹਿਲੇ ਇਨਾਮ ਦੇ ਵਿੱਚ। ਚੁਆਇਸ ਦੇ ਵਿੱਚ 4x4 tractor ਆ, ਟਰੈਕਟਰ 4x4 ਜਿਹੜਾ ਮਰਜ਼ੀ ਲੈ ਜਾਓ।
ਤੇ ਦੂਜੇ ਇਨਾਮ ਚ ਬਾਈ?
ਦੂਜੇ ਇਨਾਮ ਦੇ ਵਿੱਚ ਫੇਰ ਟਰੈਕਟਰ ਆ ਮਿੱਤਰੋ, ਇਹ ਆ ਗਿਆ ਜੀ ਫੋਰਡ 3600, ਤਿਆਰ ਕਰਾ ਕੇ ਦੇਣਾ ਵੀਰਾਂ ਨੇ। ਚੁਆਇਸ ਦੇ ਵਿੱਚ ਬੁਲਟ ਆ। ਉਦੋਂ ਬਾਅਦ ਚ ਜੀਪ ਆ ਜੀ ਸਪੈਸ਼ਲ ਮਿਨੀ ਵਾਲੀ, ਤੇ ਉਹਦੇ ਵਿੱਚ ਵੀ ਚੁਆਇਸ ਦੇ ਵਿੱਚ ਬੁਲਟ ਆ। ਜਿਵੇਂ ਕਿ ਦੋ ਟਰੈਕਟਰ ਹੋ ਗਏ, ਦੋ ਬੁਲਟ ਹੋ ਗਏ, ਦੋ ਸਾਈਕਲ ਹੋ ਗਏ।
ਦੋ ਸਾਈਕਲ ਹੋ ਗਏ ਵੀ, ਦੋ ਸਕੂਟਰੀਆਂ ਹੋ ਗਈਆਂ।
ਦੋ ਸਕੂਟਰੀਆਂ ਹੋ ਗਈਆਂ ਤੇ ਮਿੱਤਰੋ ਦੋ ਹੀ ਏਸੀ ਹੋ ਗਏ, ਡਬਲ ਡਬਲ ਕੰਮ ਆ। ਤੇ ਕੈਸ਼ ਦੀ ਸੁਵਿਧਾ ਸਾਰੇ ਇਨਾਮਾਂ 'ਚ।
ਸਾਰੇ ਇਨਾਮਾਂ ਚ ਆ ਬਾਈ, ਜਮਾ ਲਾ ਐਂਡ ਵਾਲੇ ਇਨਾਮ ਤੋਂ ਪਹਿਲੇ ਇਨਾਮ ਤੱਕ।
ਇੱਥੇ ਮਾਰਦੀ ਕੈਮਰਾ, ਇਧਰੋਂ ਸਕਰੀਨਸ਼ਾਟ ਮਾਰ ਲਓ ਮਿੱਤਰੋ, ਜੇ ਕੱਲਾ ਕੱਲਾ ਗਿਣਾਉਣ ਲੱਗੇ ਜਿਵੇਂ ਕਿ ਸ਼ਾਮ ਪੈ ਜੂ ਇੱਥੇ।
ਹਾਂਜੀ ਬਾਈ।
101 ਤਾਂ ਮੇਨ ਡਰਾਅ ਦੇ ਵਿੱਚ ਨਾਮ ਆ ਤੇ ਵੀਰਾਂ ਦਾ ਕੰਟੈਕਟ ਨੰਬਰ ਹੈਗਾ 9501029181।
ਬਿੱਲ ਬਾਈ ਜੀ, ਮੇਨ ਡਰਾਅ ਦਾ ਆਪਣਾ ਨੰਬਰ ਹੈ ਇਹ, ਮੇਨ ਕਮੇਟੀ ਦਾ। ਜਿਹੜਾ ਨੰਬਰ ਆਪਾਂ ਬੋਰਡ ਤੇ ਦਿਖਾਉਣੇ ਹੁੰਦੇ ਆ, ਬਿਲਕੁਲ ਸਹੀ ਨੰਬਰ ਹੁੰਦਾ ਆਪਣਾ ਇਹ। ਇੱਥੇ ਤੁਸੀਂ ਬੇਸੰਸ ਹੋ ਕੇ ਟੋਕਨ ਪਾ ਸਕਦੇ ਹੋ ਦੇਖਣ ਵਾਲੇ।
ਹਾਂਜੀ, 300 ਦੀ ਇੱਕ ਟਿਕਟ ਆ ਜੀ, 500 ਦੀਆਂ ਤਿੰਨ ਆ, 1000 ਦੀਆਂ 10 ਆ, 2000 ਦੀਆਂ 25, 5 ਦੀਆਂ 75 ਆ ਜੀ। ਸ਼ਾਮ ਨੂੰ 5 ਵਜੇ ਇਸੇ ਸਥਾਨ ਦੇ ਉੱਤੇ ਪਿੰਡ ਬਾਜਾ, ਜ਼ਿਲ੍ਹਾ ਮਾਨਸਾ ਦੇ ਵਿੱਚ ਡਰਾਅ ਨਿਕਲ ਜਾਣਾ ਮਿੱਤਰੋ। ਟਿਕਟਾਂ ਪਾ ਲਓ, ਫੇਰ ਨਾ ਕਿਤੇ ਰਹਿ ਗਏ। 113 ਨਾਮ ਆ, ਤਿੰਨ ਡਰਾਅ ਨਿਕਲਣੇ ਆ, ਇੱਕ ਨਹੀਂ, ਦੋ ਨਹੀਂ।
ਹਾਂ ਬਾਈ।
ਤਿੰਨ ਡਰਾਅ ਨਿਕਲਣੇ ਆ, ਚੱਕ ਲਓ ਫੋਨ ਕੇਰਾਂ, ਕਰ ਦੋ ਦੱਬ ਕੇ ਸ਼ੇਅਰ। ਘੰਟਿਆਂ ਦੀ ਗੱਲਬਾਤ ਰਹਿ ਗਈ। ਧੰਨਵਾਦ ਜੀ।